Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਵਿੱਚ ਨਿਕਲੀ ਹੋਈ ਭਰਤੀ ਬਾਰੇ ਗੱਲ ਕਰਨ ਜਾ ਰਹੇ ਹਾਂ। ਇਸ ਭਰਤੀ ਨੂੰ ਕੁੜੀਆਂ ਅਤੇ ਮੁੰਡੇ ਦੋਨੋਂ ਹੀ ਅਪਲਾਈ ਕਰ ਸਕਦੇ ਨੇ। ਸਿਰਫ ਤੇ ਸਿਰਫ ਇੰਟਰਵਿਊ ਬੇਸ ਤੇ ਇਹ ਭਰਤੀ ਹੋਵੇਗੀ। ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਦੀ ਇਹ ਭਰਤੀ ਕਿਹੜੀ ਪੋਸਟ ਦੀ ਭਰਤੀ ਹੈ, ਕਿਹੜੇ ਜ਼ਿਲ੍ਹੇ ਦੇ ਵਿੱਚ ਹੋਣੀ ਹੈ, ਕਿੰਨੀਆਂ ਵੈਕੈਂਸੀਆਂ ਨੇ, ਕਿੰਨੀ ਸੈਲਰੀ ਦਿੱਤੀ ਜਾਵੇਗੀ ਇਸ ਦੇ ਵਿੱਚ, ਕੀ ਕੁਆਲੀਫਿਕੇਸ਼ਨ ਹੈ ਅਤੇ ਕਿਵੇਂ ਇਸ ਭਰਤੀ ਨੂੰ ਅਪਲਾਈ ਕਰਨਾ ਹੈ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ ਅਤੇ ਇਸ ਵੀਡੀਓ ਨੂੰ 5 ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਹੁਣ ਬਿਨਾਂ ਕਿਸੇ ਦੇਰੀ ਤੋਂ ਆਪਾਂ ਵਧਦੇ ਹਾਂ ਵੀਡੀਓ ਦੇ ਵੱਲ ਅਤੇ ਵੇਖਦੇ ਹਾਂ ਸਾਰੀ ਜਾਣਕਾਰੀ। ਇਹ ਭਰਤੀ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਫਰੀਦਕੋਟ ਵਿਖੇ ਹੋਣੀ ਹੈ ਅਤੇ ਇਸ ਭਰਤੀ ਦੇ ਅੰਡਰ ਸਪੋਰਟ ਪਰਸਨ ਦੀ ਡਿਮਾਂਡ ਕੀਤੀ ਗਈ ਹੈ। ਇਸ ਭਰਤੀ ਦੇ ਵਿੱਚ ਕੁੱਲ 6 ਵੈਕੈਂਸੀਆਂ ਨੇ, ਯਾਨੀ ਕਿ 6 ਸਪੋਰਟ ਪਰਸਨਸ ਦੀ ਡਿਮਾਂਡ ਕੀਤੀ ਗਈ ਹੈ, ਜਿਸ ਦੇ ਵਿੱਚੋਂ ਤਿੰਨ ਪੁਰਸ਼ ਅਤੇ ਤਿੰਨ ਔਰਤਾਂ ਦੇ ਲਈ ਇਹ ਭਰਤੀ ਹੋਣੀ ਹੈ। ਇਸ ਭਰਤੀ ਦੇ ਲਈ ਜੋ ਉਮਰ ਸੀਮਾ ਰੱਖੀ ਗਈ ਹੈ, ਉਹ ਇਸ ਪ੍ਰਕਾਰ ਹੈ: ਘੱਟੋ ਘੱਟ 21 ਸਾਲ ਹੋਣੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ 65 ਸਾਲ ਦੀ ਉਮਰ ਹੋਣੀ ਚਾਹੀਦੀ ਹੈ ਅਤੇ ਇਸ ਭਰਤੀ ਦੀ ਆਖਰੀ ਮਿਤੀ ਹੈ 20/1/2026। ਇਹ ਭਰਤੀ ਪੂਰਨ ਤੌਰ ਤੇ ਕੱਚੀਆਂ ਪੋਸਟਾਂ ਦੀ ਭਰਤੀ ਹੈ, ਯਾਨੀ ਕਿ ਟੈਂਪਰੇਰੀ ਹੈ। ਇਹ ਪਰਮਾਨੈਂਟ ਇਸ ਨੂੰ ਨਹੀਂ ਕੀਤਾ ਜਾਵੇਗਾ ਜਾਂ ਪਰਮਾਨੈਂਟ ਨਹੀਂ ਹੋਣੀਆਂ ਨੇ ਇਹ ਭਰਤੀ। ਸਾਫ਼ ਸ਼ਬਦਾਂ ਦੇ ਵਿੱਚ ਦੱਸਾਂ ਤਾਂ ਇਹ ਭਰਤੀ ਇੱਕ ਕੰਟਰੈਕਟ ਬੇਸ ਤੇ ਭਰਤੀ ਹੈ ਅਤੇ ਇਸ ਭਰਤੀ ਦਾ ਜੋ ਕੰਟਰੈਕਟ ਰਹੇਗਾ, ਉਹ ਘੱਟੋ ਘੱਟ 3 ਸਾਲ ਤੱਕ ਦਾ ਹੋਵੇਗਾ ਅਤੇ ਇਸ ਦੇ ਵਿੱਚ ਜੋ ਤੁਹਾਡੀ ਤਨਖਾਹ ਹੋਵੇਗੀ, ਉਹ 600 ਰੁਪਏ ਪਰ ਵਿਜ਼ਿਟ ਦੇ ਹਿਸਾਬ ਨਾਲ ਦਿੱਤੀ ਜਾਵੇਗੀ, ਯਾਨੀ ਕਿ ਤੁਹਾਨੂੰ ਜੋ ਕੇਸ ਦਿੱਤੇ ਜਾਣਗੇ, ਉਹਨਾਂ ਦੇ ਵਿੱਚੋਂ ਇੱਕ ਕੇਸ ਦੇ ਵਿੱਚ ਵਿਜ਼ਿਟ ਕਰਨ ਦੇ ਤੁਹਾਨੂੰ 600 ਰੁਪਏ ਮਿਲਣਗੇ। ਇੱਕ ਟਾਈਮ ਦੇ ਵਿੱਚ ਤੁਹਾਨੂੰ 10 ਕੇਸ ਮਿਲਿਆ ਕਰਨਗੇ। ਹਾਂ, ਅਗਰ ਕੇਸ ਮਿਲਣ ਦੇ ਸਮੇਂ ਸਪੋਰਟ ਪਰਸਨਸ ਘੱਟ ਨੇ, ਘੱਟ ਮੌਜੂਦ ਨੇ, ਤਾਂ ਤੁਹਾਨੂੰ ਵੱਧ ਤੋਂ ਵੱਧ 20 ਕੇਸ ਮਿਲ ਸਕਦੇ ਨੇ, ਉਹ ਵੀ ਇਨ ਕੇਸ ਅਗਰ ਸਪੋਰਟ ਪਰਸਨਸ ਦੀ ਗਿਣਤੀ ਘੱਟ ਹੈ ਤਾਂ ਹੀ। ਅਦਰਵਾਈਜ਼ ਤੁਹਾਨੂੰ ਇੱਕ ਸਪੋਰਟ ਪਰਸਨ ਨੂੰ 10 ਕੇਸ ਹੈਂਡਲ ਕਰਨ ਨੂੰ ਮਿਲਣਗੇ ਅਤੇ ਇਹ ਜੋ ਕੇਸ ਨੇ, ਇਹ ਤੁਹਾਡੇ ਪੁਲਿਸ ਸਟੇਸ਼ਨ ਤੋਂ ਤੁਹਾਨੂੰ ਮਿਲਣਗੇ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਤੁਹਾਨੂੰ ਪੁਲਿਸ ਦੀ ਹੈਲਪ ਕਰਨ ਦੇ ਲਈ ਨਿਯੁਕਤ ਕੀਤਾ ਜਾਵੇਗਾ। ਕੁਆਲੀਫਿਕੇਸ਼ਨ ਇਸ ਭਰਤੀ ਦੇ ਲਈ ਇਸ ਪ੍ਰਕਾਰ ਰੱਖੀ ਗਈ ਹੈ: ਤੁਹਾਡੇ ਕੋਲ ਘੱਟੋ ਘੱਟ ਪੋਸਟ ਗ੍ਰੈਜੂਏਟ ਡਿਗਰੀ ਹੋਣੀ ਚਾਹੀਦੀ ਹੈ ਸੋਸ਼ਲ ਵਰਕ ਜਾਂ ਫਿਰ ਸੋਸ਼ੀਓਲੋਜੀ ਜਾਂ ਫਿਰ ਸਾਈਕੋਲੋਜੀ ਜਾਂ ਚਾਈਲਡ ਡਿਵੈਲਪਮੈਂਟ, ਜਾਂ ਫਿਰ ਤੁਸੀਂ ਗ੍ਰੈਜੂਏਟ ਹੋਵੋ, ਘੱਟੋ ਘੱਟ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਚਾਈਲਡ ਐਜੂਕੇਸ਼ਨ ਐਂਡ ਡਿਵੈਲਪਮੈਂਟ ਜਾਂ ਪ੍ਰੋਟੈਕਸ਼ਨ ਇਸ਼ੂਜ਼ ਦੇ ਵਿੱਚ। ਜੇਕਰ ਤੁਹਾਡੇ ਕੋਲੇ ਇਹਨਾਂ ਸਬਜੈਕਟਾਂ ਦੀ ਪੋਸਟ ਗ੍ਰੈਜੂਏਟ ਦੀ ਡਿਗਰੀ ਹੈ ਤਾਂ ਤੁਹਾਨੂੰ ਐਕਸਪੀਰੀਅੰਸ ਦੀ ਕੋਈ ਲੋੜ ਨਹੀਂ ਹੈ। ਅਗਰ ਤੁਹਾਡੀ ਕਿਸੇ ਵੀ ਸਬਜੈਕਟ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਈ ਹੈ ਤਾਂ ਤੁਹਾਨੂੰ ਘੱਟੋ ਘੱਟ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਚਾਈਲਡ ਐਜੂਕੇਸ਼ਨ ਐਂਡ ਡਿਵੈਲਪਮੈਂਟ ਦੇ ਵਿੱਚ ਜਾਂ ਫਿਰ ਪ੍ਰੋਟੈਕਸ਼ਨ ਇਸ਼ੂਜ਼ ਦੇ ਵਿੱਚ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਇਸ ਭਰਤੀ ਨੂੰ ਅਪਲਾਈ ਕਿਵੇਂ ਕਰਨਾ ਹੈ। ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਇੱਕ ਰਿਜ਼ਿਊਮ ਬਣਾ ਲੈਣਾ ਹੈ। ਇਸ ਰਿਜ਼ਿਊਮ ਦੇ ਵਿੱਚ ਆਪਣੀ ਸਾਰੀ ਪਰਸਨਲ ਡਿਟੇਲਸ, ਯਾਨੀ ਕਿ ਤੁਹਾਡਾ ਨਾਮ, ਤੁਹਾਡੇ ਫਾਦਰ ਦਾ ਨਾਮ, ਤੁਹਾਡੇ ਮਦਰ ਦਾ ਨਾਮ, ਤੁਹਾਡਾ ਡੇਟ ਆਫ ਬਰਥ, ਆਪਣਾ ਜੈਂਡਰ, ਮੋਬਾਈਲ ਨੰਬਰ ਅਤੇ ਈਮੇਲ ਆਈਡੀ ਫਿਲ ਕਰ ਦੇਣੀ ਹੈ। ਆਪਣਾ ਮੋਬਾਈਲ ਨੰਬਰ ਅਤੇ ਈਮੇਲ ਆਈਡੀ ਤੁਸੀਂ ਉਹੀ ਫਿਲ ਕਰਿਓ ਜਿਹੜੇ ਹਮੇਸ਼ਾ ਤੁਹਾਡੇ ਕੋਲ ਚੱਲਦੇ ਰਹਿਣ, ਕਿਉਂਕਿ ਇੰਟਰਵਿਊ ਦੇ ਲਈ ਤੁਹਾਨੂੰ ਉਸੇ ਮੋਬਾਈਲ ਨੰਬਰ ਦੇ ਉੱਤੇ ਜਾਂ ਈਮੇਲ ਆਈਡੀ ਦੇ ਉੱਤੇ ਸੰਪਰਕ ਕੀਤਾ ਜਾਵੇਗਾ ਜਿਹੜੇ ਤੁਸੀਂ ਰਿਜ਼ਿਊਮ ਵਿੱਚ ਦਿੱਤੇ ਨੇ। ਅਤੇ ਇਸੇ ਰਿਜ਼ਿਊਮ ਦੇ ਵਿੱਚ ਤੁਸੀਂ ਆਪਣੀ ਸਾਰੀ ਐਜੂਕੇਸ਼ਨ ਕੁਆਲੀਫਿਕੇਸ਼ਨ ਵੀ ਭਰ ਦਿਓ ਅਤੇ ਜੇਕਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ ਤਾਂ ਤੁਸੀਂ ਉਹ ਵੀ ਮੈਂਸ਼ਨ ਕਰ ਦਿਓ ਰਿਜ਼ਿਊਮ ਦੇ ਵਿੱਚ ਅਤੇ ਰਿਜ਼ਿਊਮ ਦੇ ਉੱਪਰ ਆਪਣੀ ਇੱਕ ਪਾਸਪੋਰਟ ਸਾਈਜ਼ ਫੋਟੋ ਚਿਪਕਾ ਦਿਓ। ਰਿਜ਼ਿਊਮ ਦੇ ਲਾਸਟ ਤੇ ਤੁਸੀਂ ਆਪਣੇ ਸਾਈਨ ਕਰ ਦੇਣੇ ਨੇ ਅਤੇ ਆਪਣਾ ਆਧਾਰ card, voter card, PAN card ਅਤੇ ਸਾਰੇ ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਸਰਟੀਫਿਕੇਟਸ ਦੀ ਫੋਟੋਕਾਪੀਜ਼, ਇੱਕ ਇੱਕ ਸੈੱਟ ਦੀ ਫੋਟੋਕਾਪੀਜ਼ ਕਰਵਾ ਲਿਓ ਅਤੇ ਉਹਨਾਂ ਫੋਟੋਕਾਪੀਜ਼ ਦੇ ਉੱਪਰ ਵੀ ਆਪਣੇ ਤੁਸੀਂ ਸਾਈਨ ਕਰਨੇ ਨੇ ਅਤੇ ਇਹਨਾਂ ਰਿਜ਼ਿਊਮ ਦੇ ਨਾਲ ਉਹਨਾਂ ਫੋਟੋਕਾਪੀਜ਼ ਨੂੰ ਸਟੈਪਲ ਕਰਕੇ, ਫੋਲਡ ਕਰਕੇ ਇੱਕ ਐਨਵਲਪ ਦੇ ਵਿੱਚ ਪਾ ਲਿਓ ਅਤੇ ਐਨਵਲਪ ਦੇ ਉੱਤੇ ਜੋ ਐਡਰੈਸ ਲਿਖਣਾ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਅਤੇ ਸਕਰੀਨ ਦੇ ਉੱਪਰ ਵੀ ਸ਼ੋਅ ਕਰ ਦਿੰਦਾ ਹਾਂ। ਰਿਜ਼ਿਊਮ ਅਤੇ ਫੋਟੋਕਾਪੀਜ਼ ਦੇ ਨਾਲ ਨਾਲ ਤੁਸੀਂ ਆਪਣੀ ਇੱਕ ਹੋਰ ਪਾਸਪੋਰਟ ਸਾਈਜ਼ ਫੋਟੋ ਵੀ ਐਨਵਲਪ ਦੇ ਵਿੱਚ ਪਾ ਦਿਓ ਅਤੇ ਐਨਵਲਪ ਦੇ ਉੱਪਰ ਜੋ ਐਡਰੈਸ ਲਿਖਣਾ ਹੈ, ਉਹ ਇਹ ਹੈ: ਦਫ਼ਤਰ ਜ਼ਿਲ੍ਹਾ ਬਾਲ ਪ੍ਰੋਗਰਾਮ ਅਫਸਰ, ਮਹਿਲਾ ਭਵਨ, ਜ਼ਿਲ੍ਹਾ ਪ੍ਰੀਸ਼ਦ ਕੰਪਲੈਕਸ, ਸਾਦਿਕ ਚੌਂਕ, ਫਰੀਦਕੋਟ। ਐਨਵਲਪ ਦੇ ਉੱਪਰ ਇਹ ਐਡਰੈਸ ਲਿਖ ਕੇ ਤੁਸੀਂ ਮਿਤੀ 20/1/2026 ਤੋਂ ਪਹਿਲਾਂ ਪਹਿਲਾਂ ਰਜਿਸਟਰਡ ਡਾਕ ਰਾਹੀਂ ਭੇਜਣਾ ਹੈ। ਯਾਦ ਰੱਖਿਓ ਵੀ ਕੇਵਲ ਰਜਿਸਟਰਡ ਡਾਕ ਰਾਹੀਂ ਹੀ ਤੁਸੀਂ ਆਪਣੀ ਐਪਲੀਕੇਸ਼ਨ ਭੇਜ ਸਕਦੇ ਹੋ ਅਤੇ ਆਪਣੀ ਐਪਲੀਕੇਸ਼ਨ ਉਸ ਹਿਸਾਬ ਨਾਲ ਹੀ ਪੋਸਟ ਕਰਿਓ ਜੋ ਕਿ ਤੁਹਾਡੀ ਐਪਲੀਕੇਸ਼ਨ 20/1/2026 ਤੋਂ ਪਹਿਲਾਂ ਪਹਿਲਾਂ ਆਪਣੇ ਟਿਕਾਣੇ ਦੇ ਉੱਪਰ ਪਹੁੰਚ ਜਾਵੇ। ਤਾਂ ਜੀ, ਇਹ ਸੀ ਸਾਰੀ ਜਾਣਕਾਰੀ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਫਰੀਦਕੋਟ ਵਿਖੇ ਨਿਕਲੀ ਮੁੰਡੇ ਅਤੇ ਕੁੜੀਆਂ ਦੀ ਭਰਤੀ। ਵੀਡੀਓ ਦੇ ਵਿੱਚ ਦੱਸੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ, ਹਾਈਪ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।